ਜਿੰਨਾ ਵੱਡਿਆਂ ਨੂੰ ਤਾਇਆ, ਜਿੰਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਏ ਪਾਣਾ। ਜਿੰਨਾ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਏ ਪਾਣਾ। ਜਿੰਨਾ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿਹੜਾ ਹੁੰਦਾ ਏ ਬੇਕਾਰ, ਉਹਨੂੰ ਸਾਰੇ ਘੂਰਦੇ। ਜਿੰਨਾ ਵਕਤ ਗਵਾਇਆ, ਬੈਠੇ ਵੇਖੇ ਝੂਰਦੇ। ਜਿੰਨਾ ਵਕਤ ਗਵਾਇਆ, ਬੈਠੇ ਵੇਖੇ ਝੂਰਦੇ। ਉਹਨਾਂ ਮੂਰਖਾਂ ਉਜੱਡਾ ਦਾਗ ਮਾਪਿਆਂ ਨੂੰ ਲਾਣਾ। ਜਿੰਨਾ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਉਹਨਾਂ ਰੱਜ ਕੇ ਕੀ ਖਾਣਾ। ਮੈਂ ਅਠਤਾਲੀ ਸਾਲ ਦੀ ਉਮਰ ਮੇਰੀ ਹੁਣ ਹੋ ਗਈ ਹੈ, ਅਠਾਹਠ ਕਿਤਾਬਾਂ ਨੇ ਔਰ ਵੀਹ ਕਿਤਾਬਾਂ ਵੱਧ ਹੈ, ਤਾਂ ਅਜੇ ਵੀ ਸਿਲਸਿਲਾ ਜਾਰੀ ਹੈ, ਤੋ ਚੱਲਦਾ ਰਹੇਗਾ, ਕਿਉਂਕਿ ਸ਼ਬਦ ਦੀ ਯਾਤਰਾ ਹੈ। ਸ਼ਬਦ ਦਾ ਉਂਗਲ ਫੜ ਕੇ ਸਾਰੀ ਦੁਨੀਆ ਦੇ ਮੁਲਕਾਂ 'ਚ ਗਿਆ।
ਨਿੰਦਰ ਇੱਕ ਅਹ, ਆਪਣਾ ਜੱਜ ਦੇ ਅਰਜ਼ੀ ਨਾਲ ਬੜਾ ਮਸ਼ਹੂਰ ਹੋ ਗਿਆ।
ਹਾਂ, ਉਹ ਤਾਂ ਮੇਰਾ ਇੱਕ ਸਫ਼ਰ ਸੀ, ਸਟਰਗਲ ਸੀ, ਪਰ ਉਹ ਚੰਗਾ ਸਫ਼ਰ ਸੀ। ਕੌੜੇ ਸਮੇਂ ਨੂੰ ਵੀ ਚੰਗਾ ਕਹਿਣਾ ਚਾਹੀਦਾ, ਕਿਉਂਕਿ ਕੌੜਾ ਸਮਾਂ ਹਰ ਜ਼ਿੰਦਗੀ ਦੇ ਵਿੱਚ ਬੰਦੇ 'ਚ ਹੁੰਦਾ, ਪਰ ਮਿੱਠਾ ਸਮਾਂ ਜਦੋਂ ਧੁੱਪ ਤੇ ਛਾਂ ਤੇ ਛਾਂ ਤੇ ਧੁੱਪ, ਦਿਨ ਤੇ ਰਾਤ, ਝੂਠ ਤੇ ਸੱਚ, ਮਿਰਚਾਂ ਤੇ ਗੁੜ, ਇਵੇਂ ਹੀ ਸਮੇਂ ਤੇ ਡਿਪੈਂਡ ਕਰਦਾ। ਤਾਂ ਜੱਜ ਦਾ ਅਰਦਲੀ ਵੇਲੇ ਮੈਂ ਵਕੀਲ ਦਾ ਮੁਨਸ਼ੀ ਵੀ ਲੱਗਿਆ, ਫਿਰ ਮੁਨ ਅਰਦਲੀ ਬਣਿਆ, ਫਿਰ ਹੋਰ ਵੀ ਭਾਸ਼ਾ ਵਿਭਾਗ 'ਚ ਗਾਰਡਨਰ ਰਿਹਾ। ਤੋ ਉਸ ਵੇਲੇ ਵੀ ਚੰਗਾ ਸਮਾਂ ਸੀ, ਉਹ ਮਾੜਾ ਨਹੀਂ ਕਹਿ ਸਕਦੇ। ਸਟਰਗਲ ਦਾ ਸਮਾਂ ਹਮੇਸ਼ਾ ਹੀ ਚੰਗਾ ਹੁੰਦਾ, ਤਾਂ ਉਹ ਸਮਾਂ ਸੀ। ਉਸ ਤੋਂ ਬਾਅਦ ਫਿਰ ਹੋਰ ਪ੍ਰਸਿੱਧੀ ਤੇ ਕੰਮ ਤੇ ਸੰਘਰਸ਼, ਨਾ ਦਿਨ ਵੇਖੀ ਨਾ ਰਾਤ ਵੇਖੀ, ਨਾ ਭੁੱਖ ਨਾ ਨੀਂਦ, ਮੈਂ ਕੰਮ 'ਚ ਲੱਗਿਆ ਰਿਹਾ ਔਰ ਸ਼ਬਦ ਨੇ ਸਾਥ ਦਿੱਤਾ, ਲੋਕਾਈ ਨੇ ਸਾਥ ਦਿੱਤਾ। ਸਭ ਤੋਂ ਵੱਡਾ ਪਿਆਰ ਦੁਨੀਆ ਭਰ ਦੇ ਬੈਠੇ ਲੋਕਾਂ ਦਾ ਪਿਆਰ ਹੈ। ਤੋ ਇਸੇ ਕਰਕੇ ਹੀ ਮੈਂ ਜੜ੍ਹਾਂ ਨਾਲ ਜੁੜਿਆ, ਮੈਂ ਧਰਤੀ ਨਾਲ, ਪਿੰਡ ਨਾਲ, ਪਿੰਡ 'ਚ ਹੀ ਰਹਿਣਾ।
ਨਿੰਦਰ ਜੀ, ਜਿਵੇਂ ਹੁਣ ਸਾਰੇ ਮੁੱਖ ਮੰਤਰੀਆਂ ਨੇ ਤੁਹਾਡੀ ਸਰਾਹਨਾ ਕੀਤੀ ਹੈ, ਭਲਾ ਉਹ ਮੰਤਰੀ ਹੋਣ ਜਾਂ ਕੁਝ ਵੀ ਹੋਵੇ, ਪਰ ਕਿਸੇ ਮੰਤਰੀ ਨੇ, ਮੁੱਖ ਮੰਤਰੀ ਨੇ ਤੁਹਾਨੂੰ ਇਹ ਨਹੀਂ ਸੱਦਾ ਦਿੱਤਾ ਯਾਰ ਆ ਤੈਨੂੰ ਕੋਈ ਸਰਕਾਰੀ ਜੌਬ ਦਿੰਦੇ ਹਾਂ ਤੈਨੂੰ?
ਮੈਨੂੰ ਕੁਛ ਸਮੇਂ ਇਸ ਤਰ੍ਹਾਂ ਦੇ ਰਹੇ ਆ ਕਿ ਮੈਂ ਇਹਨਾਂ ਖਲਜਗਨਾਂ ਤੋਂ ਬਾਹਰ ਰਿਹਾ। ਤਾਂ ਕੁਛ ਮੇਰਾ ਕੰਮ ਸੀ ਲਿਖਣ ਪੜ੍ਹਨ ਦਾ। ਮੈਨੂੰ ਕੈਪਟਨ ਸਰਕਾਰ ਵੇਲੇ ਨਵਜੋਤ ਸਿੰਘ ਸਿੱਧੂ ਨੇ ਪੰਜ ਸਾਲ ਵਾਸਤੇ ਮੀਡੀਆ ਐਡਵਾਈਜ਼ਰ ਲਾਇਆ ਸੀ ਪੰਜਾਬ ਐਂਡ ਆਰਟ ਕੌਂਸਲ ਦੇ ਵਿੱਚ ਚੰਡੀਗੜ੍ਹ, ਉੱਥੇ ਮੈਂ ਮੀਡੀਆ ਐਡਵਾਈਜ਼ਰ ਰਿਹਾ। ਫਿਰ ਸੈਂਟਰ ਦੇ ਵਿੱਚ ਸੈਂਟਰਲ ਯੂਨੀਵਰਸਿਟੀ ਮਹਾਰਾਸ਼ਟਰ ਨੇ ਇੱਕ ਵੱਡੀ ਪਦਵੀ ਦੇ ਉੱਤੇ ਮਾਣ ਦਿੱਤਾ ਸੀ, ਰਾਈਟਰ ਇਨ ਰੈਜ਼ੀਡੈਂਸ ਚੇਅਰ ਦਾ ਮੁਖੀ ਲਾਇਆ ਸੀ, ਉੱਥੇ ਇੱਕ ਸਾਲ ਰਿਹਾ, ਤਿੰਨ ਕਿਤਾਬਾਂ ਇੱਕ ਸਾਲ 'ਚ ਲਿਖੀਆਂ। ਇਸ ਤਰ੍ਹਾਂ ਵੱਖ-ਵੱਖ ਸਰਕਾਰੀ ਅਰਧ ਸਰਕਾਰੀ ਬੋਰਡਾਂ ਦੇ ਵਿੱਚ ਵੀ ਐਡਵਾਈਜ਼ਰ ਮੈਂਬਰ ਰਿਹਾ। ਤੋ ਮਹਾਤਮਾ ਗਾਂਧੀ ਸਟੇਟ ਇੰਸਟੀਚਿਊਟ 'ਚ ਆਈ B I S ਤੇ ਆਈ ਪੀ ਐਸ ਤੇ ਪੀ ਪੀ ਐਸ ਅਫਸਰਾਂ ਨੂੰ ਲੈਕਚਰ ਦੇਣ ਵਾਸਤੇ ਜਦੋਂ ਨਵੇਂ ਆਉਂਦੇ ਜੁਆਇਨ ਕਰਦੇ ਆ, ਇਵੇਂ ਫਿਲੌਰ ਅਕੈਡਮੀ 'ਚ ਆਈ ਪੀ ਐਸ ਤੇ ਪੀ ਪੀ ਐਸ ਅਫਸਰਾਂ ਨੂੰ ਜਾਣ ਲੈਕਚਰ ਵਾਸਤੇ ਮੈਂ ਜਾਂਦਾ ਰਹਿੰਦਾ। ਸਭ ਤੋਂ ਵੱਡਾ ਜਿਹੜਾ ਪਦਵੀ, ਪ੍ਰਸਿੱਧੀ, ਪੈਸਾ, ਪ੍ਰਤਿਭਾ ਇਹ ਤਾਂ ਰਹਿੰਦੀ ਹੈ, ਪਰ ਪ੍ਰਤਿਭਾ ਜਿਹੜੀ ਹੈ ਇਹ ਇੰਪੋਰਟੈਂਟ ਹੈ। ਪੈਸੇ, ਪ੍ਰਸਿੱਧੀ, ਪਦਵੀ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪ੍ਰਤਿਭਾ ਦਾ ਮੁੱਲ ਵੱਧ ਹੈ।
ਅਗਰ ਵੱਡੇ ਅਵਾਰਡਾਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਕਿਹੜੇ ਕਿਹੜੇ ਵੱਡੇ ਅਵਾਰਡ ਮਿਲ ਚੁੱਕੇ? ਜਿਵੇਂ ਹਾਲ ਹੀ ਤੁਹਾਨੂੰ ਇੱਕ ਸਾਹਿਤ ਰਤਨ ਅਵਾਰਡ ਮਿਲਿਆ ਇਸ ਤਰ੍ਹਾਂ।
ਹਾਂ, ਮੈਨੂੰ ਹੁਣੇ ਹੀ ਭਾਰਤ ਦੇ ਉਪ ਰਾਸ਼ਟਰਪਤੀ ਧਨਖੜ ਜੀ ਨੇ ਪੰਜਾਬ ਯੂਨੀਵਰਸਿਟੀ ਵੱਲੋਂ ਸਾਹਿਤ ਰਤਨ ਅਵਾਰਡ ਦਿੱਤਾ। ਉਸ ਤੋਂ ਪਹਿਲਾਂ ਵੀਹ ਸੌ ਵੀਹ ਦਾ ਸ਼੍ਰੋਮਣੀ ਸਾਹਿਤਕਾਰ ਦਾ ਅਵਾਰਡ ਅਨਾਉਂਸ ਹੋਇਆ ਕੈਪਟਨ ਦੀ ਸਰਕਾਰ ਵੇਲੇ, ਪਰ ਉਹ ਅਵਾਰਡ ਅਜੇ ਪੈਂਡਿੰਗ ਹੈ। ਉਸ ਤੋਂ ਪਹਿਲਾਂ ਵੀਹ ਸੌ ਤੇਰਾਂ 'ਚ ਬਾਦਲ ਸਰਕਾਰ ਵੇਲੇ ਸਟੇਟ ਅਵਾਰਡ ਮਿਲਿਆ। ਉਸ ਤੋਂ ਪਹਿਲਾਂ ਭਾਸ਼ਾ ਵਿਭਾਗ ਵੱਲੋਂ ਭਾਈ ਵੀਰ ਸਿੰਘ ਪੁਰਸਕਾਰ, ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਮਿਲੇ। ਦੋ ਹਜ਼ਾਰ ਪੰਜ 'ਚ ਲੰਡਨ ਦੇ ਪਾਰਲੀਮੈਂਟ ਹਾਲ 'ਚ ਪੁਰਸਕਾਰ ਮਿਲਿਆ। ਦਿੱਲੀ ਸਾਹਿਤ ਸਭਾ ਵੱਲੋਂ ਪੁਰਸਕਾਰ ਮਿਲਿਆ। ਫਿਰ ਇਸ ਤੋਂ ਇਲਾਵਾ ਦੋ ਹਜ਼ਾਰ ਇੱਕ 'ਚ ਜਦੋਂ ਮੈਂ ਪਹਿਲੀ ਵਾਰ ਕੈਨੇਡਾ ਗਿਆ ਤਾਂ ਉਦੋਂ ਦੇ ਪ੍ਰਧਾਨ ਮੰਤਰੀ ਜੀਨ ਕ੍ਰੈਚਿਨ ਵੱਲੋਂ ਪਾਰਲੀਮੈਂਟ ਹਾਲ 'ਚ ਸਨਮਾਨ ਮਿਲਿਆ। ਉਦੋਂ ਤੇਈ ਸਾਲ ਦੀ ਉਮਰ 'ਚ ਤੇਈ ਕਿਤਾਬਾਂ ਸੀ। ਤੋਂ ਚੱਲ ਸੋ ਚੱਲ ਸਨਮਾਨ ਸਭ ਤੋਂ ਪਹਿਲਾਂ ਲੋਕਾਂ ਦਾ ਔਰ ਬਾਅਦ 'ਚ ਮੇਰਾ।
ਇੱਕ ਆਖਰੀ ਸਵਾਲ, ਆਪਣੇ ਆਈਡਲ ਕਿਹਨੂੰ ਮੰਨਦੇ ਹੋ?
ਜਿਹੜੇ ਜਿਹੜੇ ਲੋਕਾਂ ਨੇ ਜ਼ਿੰਦਗੀ ਦੇ ਵਿੱਚ ਸਮਾਂ ਚੰਗਾ ਤੁਹਾਡੇ ਸੰਘਰਸ਼ ਵੇਲੇ ਸਾਥ ਦਿੱਤਾ ਹੁੰਦਾ, ਖਾਸ ਕਰਕੇ ਸਾਡੇ ਗੁਰੂ ਪੀਰ ਸੂਰਬੀਰ ਯੋਧੇ। ਮੈਂ ਛੇ ਸਾਲ ਦੀ ਉਮਰ 'ਚ ਗੁਰਬਾਣੀ ਪੜ੍ਹਨ ਲੱਗਿਆ ਸੀ, ਅੱਜ ਵੀ ਜੁੜਿਆ ਹੋਇਆ। ਉਦੋਂ ਦੀ ਪੜ੍ਹੀ ਬਾਣੀ ਚੇਤੇ, ਬਾਣੀ ਨੇ ਵੱਡਾ ਆਸਰਾ ਦਿੱਤਾ। ਗੁਰੂਆਂ ਦੀ ਪ੍ਰੇਰਨਾ, ਊਰਜਾ, ਸੋਮੇ ਸਾਧਨ ਬਣੇ ਉਹਨਾਂ ਦੀਆਂ ਕੁਰਬਾਨੀਆਂ। ਤੇ ਕਲਾਕਾਰਾਂ ਨੇ ਜਿਨ੍ਹਾਂ ਨੇ ਸਾਰੀ ਉਮਰ ਜ਼ਿੰਦਗੀ ਲਾਈ, ਉਹਨਾਂ ਦੇ ਨਾਲ ਨੇ ਉਸਤਾਦ ਯਮਲਾ ਜੱਟ ਤੋਂ ਲੈ ਕੇ ਜੱਸੋਵਾਲ ਸਾਹਿਬ ਤੱਕ, ਕਰਨੈਲ ਸਿੰਘ ਪਾਰਸ ਤੱਕ ਉਹਨਾਂ ਬਾਰੇ ਲਿਖਿਆ, ਤਾਂ ਉਹ ਵੱਡੇ ਲੋਕ ਸਨ, ਉਹਨਾਂ ਦਾ ਹਮੇਸ਼ਾ ਮੇਰੇ ਤੇ ਮਿਹਰ ਭਰਿਆ ਹੱਥ ਰਿਹਾ।
ਨਿੰਦਰ ਯਮਲਾ ਜੀ ਦੇ ਬੜੇ ਫੈਨ ਹੋ ਤੁਸੀਂ।
ਮੈਂ ਉਹਨਾਂ ਦਾ ਫੈਨ ਤਾਂ ਹੈਗਾ, ਫੈਨ ਤਾਂ ਤੁਸੀਂ ਵੀ ਹੈ। ਮੈਂ ਉਹਨਾਂ ਦਾ ਸ਼ਿਸ਼ ਰਿਹਾ। ਉੱਨੀ ਸੌ ਅਠਾਸੀ 'ਚ ਉਹਨਾਂ ਨੂੰ ਗੁਰੂ ਧਾਰਿਆ ਸੀ ਤੂੰਬੀ ਨਾਲ, ਉੱਥੋਂ ਤੂੰਬੀ ਮੈਨੂੰ ਮਿਲੀ ਸੀ, ਮੇਰੇ ਪਿਤਾ ਜੀ ਲੈ ਕੇ ਗਏ ਸੀ, ਮੈਨੂੰ ਯਾਦ ਹੈ। ਫਿਰ ਉਹਨਾਂ ਤੇ ਮੈਂ ਤਿੰਨ ਕਿਤਾਬਾਂ ਲਿਖੀਆਂ, ਉਹਨਾਂ ਤੇ ਫਿਲਮ ਵੀ ਬਣਾਈ, ਉਹ ਕਿਤਾਬਾਂ ਯੂਨੀਵਰਸਿਟੀਆਂ 'ਚ ਵੀ ਲੱਗੀਆਂ। ਮੈਂ ਉਹਨਾਂ ਦਾ ਚੇਲਾ ਸੀ, ਮੇਰਾ ਫਰਜ਼ ਬਣਦਾ ਸੀ, ਅਹਿਸਾਨ ਨਹੀਂ ਸੀ।
ਨਿੰਦਰ ਹੁਣ ਆਪਦੇ ਜੀਵਨ ਤੋਂ ਸੰਤੁਸ਼ਟ ਹੈ ਜਾਂ ਕਿਤੇ ਨਾ ਕਿਤੇ ਡਿਮਾਂਡ ਹੁੰਦੀ ਹੈ ਆਪਾਂ ਨੂੰ ਸਰਕਾਰਾਂ ਤੋਂ ਵੀ ਆਹ ਡਿਮਾਂਡ ਮੇਰੀ ਪੂਰੀ ਕਰਦੇ ਸਰਕਾਰ, ਤੁਹਾਡੇ ਮਾਇਨੇ ਦੇ ਵਿੱਚ ਕੀ ਹੈ?
ਸੰਤੁਸ਼ਟੀ ਬੰਦੇ ਨੂੰ ਕਦੀ ਨਹੀਂ ਆਉਣੀ ਚਾਹੀਦੀ ਜ਼ਿੰਦਗੀ 'ਚ, ਨਹੀਂ ਤਾਂ ਫਿਰ ਉਹ ਬਹਿ ਜਾਂਦਾ ਹਾਰ ਕੇ ਵੀ ਬਹੁਤ ਹੋ ਗਿਆ। ਹਾਲੇ ਤਾਂ ਮੈਂ ਸਿਰ 'ਚੋਂ ਪੂਣੀ ਵੀ ਨਹੀਂ ਕੱਤੀ ਤੇ ਮੈਂ ਝਾਕ ਨਹੀਂ ਰੱਖਦਾ ਕਿ ਮੈਨੂੰ ਕੋਈ ਕਿਤੇ ਅਹੁਦਾ ਮਿਲੇ। ਅਹੁਦੇ ਜਿੰਨੇ ਮੈਨੂੰ ਮਿਲੇ, ਮੈਂ ਬੜੀ ਤਨਦੇਹੀ ਨਾਲ ਕੰਮ ਕੀਤਾ, ਜਿੱਥੇ ਵੀ ਰਿਹਾ ਨਿਰਪੱਖ ਹੋ ਕੇ ਤੇ ਨਾਨ ਪੋਲੀਟੀਕਲ ਹੋ ਕੇ, ਕਿਸੇ ਵੀ ਧਿਰ ਦੇ ਨਾਲ ਨਹੀਂ ਬੱਝਿਆ। ਕਿਸੇ ਵੀ ਪਿੰਡ 'ਚ ਵੀ ਮੈਂ ਇੱਦਾਂ ਧੜੇਬੰਦੀਆਂ 'ਚ ਨਹੀਂ ਸ਼ਿਕਾਰ ਹੋਇਆ, ਸਾਂਝਾ ਬਣ ਕੇ ਰਿਹਾ। ਐਵੇਂ ਹੀ ਮੈਂ ਜਿੰਨੀਆਂ ਵੀ ਸਰਕਾਰਾਂ ਆਈਆਂ ਸਮੇਂ-ਸਮੇਂ ਦੀਆਂ, ਕਿਸੇ ਤੋਂ ਕੋਈ ਮੰਗ ਨਹੀਂ ਕੀਤੀ, ਕਿਸੇ ਦੇ ਨਾਲ ਮੰਚ ਤੇ ਨਹੀਂ ਗਿਆ। ਮੈਂ ਆਪਣੇ ਕੰਮ ਸਾਧਨਾ ਨਾਲ ਕਰਦਾ ਰਿਹਾ ਤੇ ਕਰਦਾ ਰਹੂੰਗਾ।
ਕਿੱਡਾ ਕੁ ਮਾਣ ਮਹਿਸੂਸ ਹੁੰਦਾ? ਤੁਹਾਡੇ ਪਿੰਡ ਵਾਸੀ ਸਰਪੰਚ ਵਗੈਰਾ ਇਹ ਕਹਿ ਰਹੇ ਹੈ ਕਿ ਸਾਡੇ ਪਿੰਡ ਦਾ ਨਾਮ ਹੈ, ਜਦੋਂ ਅਸੀਂ ਨਿੰਦਰ ਦਾ ਨਾਮ ਲੈਂਦੇ ਤਾਂ ਸਾਡੇ ਪਿੰਡ ਦਾ ਨਾਮ ਪਹਿਲਾਂ ਆ ਜਾਂਦਾ।
ਮੈਨੂੰ ਪਿੰਡ 'ਚੋਂ ਤਾਂ ਬਹੁਤ ਮਾਣ ਮਿਲਿਆ ਹੈਗਾ। ਜਦੋਂ ਤੁਹਾਨੂੰ ਘਰੋਂ ਮਾਣ ਮਿਲਦਾ, ਬਾਹਰੋਂ ਆਪੇ ਮਿਲੂਗਾ। ਤੋ ਸਰਪੰਚ ਸਾਹਿਬ ਹੋਰਾਂ ਦਾ ਕਹਿਣਾ ਠੀਕ ਹੈ। ਬਹੁਤ ਸਾਰੇ ਬੱਚੇ ਬੇਰੁਜ਼ਗਾਰ ਸੀ, ਉਹਨਾਂ ਨੂੰ ਮੈਂ ਨੌਕਰੀਆਂ ਤੇ ਵੀ ਲਵਾਉਣ ਦੀ ਆਪਣਾ ਯੋਗਦਾਨ ਪਾਇਆ ਜਿੰਨਾ ਕੁ ਪਾ ਸਕਦਾ ਸੀ। ਬਹੁਤ ਸਾਰਿਆਂ ਨੂੰ ਮੋਟੀਵੇਸ਼ਨਲ ਕਰਕੇ ਹੋਰ ਪ੍ਰਾਈਵੇਟ ਨੌਕਰੀਆਂ 'ਚ ਵੀ ਲਵਾਇਆ। ਪਿੰਡ ਦੇ ਸਾਂਝੇ ਕੰਮਾਂ 'ਚ ਵੀ ਮੈਂ ਯੋਗਦਾਨ ਪਾਉਂਦਾ ਰਹਿੰਦਾ। ਜੋ ਵੀ ਪਿੰਡ 'ਚ ਸਾਂਝਾ ਕੰਮ ਹੁੰਦਾ, ਸਰਕਾਰੀ ਦਰਬਾਰੇ ਕਹਿ ਕੁਹਾ ਕੇ ਕਰਵਾਈਦਾ। ਤੋ ਜਿਸ ਧਰਤੀ ਤੇ ਤੁਸੀਂ ਜਨਮ ਲਿਆ ਹੋਵੇ, ਜਿੱਥੇ ਤੁਸੀਂ ਰਹਿੰਦੇ ਰਹੇ ਹੋ, ਜਿੱਥੋਂ ਊਰਜਾ ਤੇ ਪ੍ਰੇਰਨਾ ਮਿਲੀ ਹੋਵੇ, ਉੱਥੇ ਵਾਸਤੇ ਇਹ ਸੇਵਾ ਤੁੱਛ ਸੇਵਾ ਹੈ, ਇਹ ਕਰਨੀ ਚਾਹੀਦੀ ਹੈ।
ਪਿੰਡ ਦਾ ਨਾਮ ਫਿਰ ਗੂੰਜਦਾ ਪੂਰਾ ਨਿੰਦਰ ਦੇ ਨਾਂ ਤੇ?
ਹਾਂਜੀ ਹਾਂਜੀ, ਨਿੰਦਰ ਦੇ ਨਾਂ ਤੇ ਜੀ। ਹੁਣ ਅਸਲ ਮੇ ਘੁਗਿਆਣਾ ਹੈ ਹੀ ਨਿੰਦਰ ਦੇ ਨਾਂ ਤੇ ਹੁਣ।
ਹੂੰ।
ਜਿੱਥੇ ਵੀ ਗੱਲ ਕਰੋ, ਹਾਂਜੀ, ਉਹ ਘੁਗਿਆਣਾ ਜਿੱਥੋਂ ਦਾ ninder ghugianvi ਹੈ, ਉਹ ਸਾਡਾ।
ਸਰਪੰਚ ਸਾਹਿਬ, ਸੋਚਿਆ ਸੀ ਕਿਤੇ ਇੱਕ ਦਸਵੀਂ ਫੇਲ ਨੌਜਵਾਨ ਇੱਥੋਂ ਤੱਕ ਪਹੁੰਚ ਜੂਗਾ?
ਦੇਖੋ ਜੀ, ਪਹਿਲਾਂ ਤਾਂ ਜਮਾਂ ਹੀ ਨਹੀਂ ਉਮੀਦ ਸੀ ਵੀ ਇਸ ਤਰ੍ਹਾਂ ਦਾ ਮਾਹੌਲ ਬਣੂਗਾ ਕਿ ਵੀ ਨਿੰਦਰ ਜੀ ਦੇ ਘਰੇ ਰੌਣਕਾਂ ਲੱਗਣਗੀਆਂ, ਇੱਥੇ ਵੱਡੇ ਵੱਡੇ ਅਫਸਰ ਵਿਜਿਟ ਪਾਉਣਗੇ, ਲੀਡਰ ਪਾਉਣਗੇ।
ਹੂੰ।
ਤੇ ਹੁਣ ਤਾਂ ਸਾਰਾ ਕੁਝ ਹੀ ਸਿਰਾ ਲੱਗ ਗਿਆ, ਜਦੋਂ ਨਾ ਕਿ ਹਿੰਦੁਸਤਾਨ ਦੇ ਰਾਸ਼ਟਰਪਤੀ ਨੇ ਐਡਾ ਵੱਡਾ ਅਵਾਰਡ ਦਿੱਤਾ ਹੋਵੇ ਤੇ ਸਾਡਾ ਹੋਰ ਵੀ ਫਖਰ।
ਹੂੰ।
ਬਚਪਨ ਤੋਂ ਹੀ ਸ਼ੌਂਕ ਸੀਗਾ ਇਹਨਾਂ ਨੂੰ ਲਿਖਣ ਪੜ੍ਹਨ ਦਾ?
ਬੜਾ ਸ਼ੌਂਕ ਸੀ। ਕੱਦੂ ਦੀ ਤੂੰਬੀ ਮੰਗਾ ਲੈਣੀ ਕਿਸੇ ਤੋਂ, ਕਦੇ ਕਿਸੇ ਤੋਂ ਉਹ ਲੈ ਲੈਣਾ ਕਿ ਟਿੰਡੋ ਪੱਕਿਆ, ਉਹਦੇ ਤੇ ਬਣਾ ਲੈਣਾ, ਫਿਰ ਕੱਦੂ ਤੇ ਬਣਾ ਲੈਣਾ। ਫਿਰ ਇਹ ਲਿਆਉਣ ਲੱਗ ਗਿਆ। ਇਰਾਦਾ ਹੁੰਦਾ ਤਾਂ ਬੈਠ ਕੇ ਬਹਿ ਕੇ ਵਜਾਈ ਜਾਂਦਾ, ਅਸੀਂ ਕੋਲੇ ਜਾ ਵੜਦੇ ਹਾਂ। ਇਰਾਦਾ ਹੁੰਦਾ ਤਾਂ ਨਹੀਂ, ਕਿਸੇ ਆਏ ਗਏ ਤੋਂ ਬੇਲੀਆਂ ਮਿੱਤਰਾਂ ਤੋਂ, ਬਸ ਇਸ ਤਰ੍ਹਾਂ ਕਰਦਾ ਰਹਿੰਦਾ।
ਤੇ ਅਹ, ਅ- ਅਹ, ਹੁਣ ਤੁਹਾਨੂੰ ਵੀ ਇਹਨਾਂ ਦੇ ਕਰਕੇ ਮਾਨ ਸਨਮਾਨ ਮਿਲਿਆ ਸੀਗਾ, ਸੀਐਮ ਸਾਹਿਬ ਨੇ ਬੁਲਾਇਆ ਸੀ ਤੁਹਾਨੂੰ ਵੀ?
ਹਾਂ ਹਾਂ, ਮਿਲਿਆ ਸੀਗਾ। ਹਾਂ, ਕੀਤਾ ਉਹਨੇ ਮੇਰਾ ਮਾਣ, ਭਗਵੰਤ ਮਾਨ ਨੇ ਦੋ ਕੀਤੀ ਸਗੋਂ, ਤੇ ਬਹੁਤ ਪਿਆਰ ਕੀਤਾ ਕਿ ਉਹ ਪਹਿਲਾਂ ਨਹੀਂ ਸੀ ਵਾਕਫੀ ਹੋਈ, ਵਾਕਫੀ ਹੈਗੀ ਸੀ ਹਰਭਜਨ ਮਾਨ ਕਰਕੇ ਵੀ ਆਉਂਦੇ ਜਾਂਦੇ ਸੀ, ਮਾਨ ਸਨਮਾਨ ਕੀਤਾ।
ਤੇ
ਹੁਣ ਵੀ ਕਿਤਾਬ ਰਿਲੀਜ਼ ਕੀਤੀ ਮੈਂ, ਮੁਹੰਮਦ ਸਦੀਕ ਕਰਕੇ ਗਿਆ ਵਿਚਾਰਾ, ਥੋੜ੍ਹੇ ਦਿਨ ਹੀ ਹੋ ਗਏ ਆ। ਤੇ ਬਹੁਤਾ ਇੰਨਾ ਨਹੀਂ ਆਉਂਦਾ ਮੇਰੇ ਮਨ 'ਚ ਹੰਕਾਰ ਜਿਹਾ ਹੈ ਨਹੀਂ ਗਾ ਵੀ ਮੇਰਾ ਪੁੱਤ ਹੈ ਸੌਦੇ ਤੇ ਜਾਂ ਕਿਵੇਂ, ਇੰਨਾ ਇੰਨਾ ਨਹੀਂ ਮੈਨੂੰ ਆਉਂਦਾ ਗਾ। ਮੈਂ ਨਹੀਂ ਚੱਲ ਭੋਲੇ ਭਾਅ ਤੁਰਿਆ ਫਿਰਦਾ, ਜਿਵੇਂ ਲੋਕਾਂ ਦਾ ਆਉਂਦਾ ਸਵਾਰ ਦਿੰਦਾ ਸੀ, ਘਰ ਦਾ ਵੀ ਸਵਾਰਦਾ, ਲੋਕਾਂ ਦਾ ਵੀ ਸਵਾਰਦਾ, ਤੇ ਪਰ ਇੰਨਾ ਮੈਨੂੰ ਹੰਕਾਰ ਹੈ ਨਹੀਂ ਮੇਰੇ ਮਨ 'ਚ ਵੀ ਮੇਰਾ ਪੁੱਤ।
ਤੁਹਾਡੇ ਤਾਂ ਹੈ ਨਹੀਂ, ਤੁਹਾਡੇ ਬੇਟੇ ਦੇ ਵਿੱਚ ਵੀ ਹੈ ਨਹੀਂ ਗੇ ਇੰਨੇ ਹੁਣ ਮੰਤਰੀਆਂ ਦੇ ਨਾਲ, ਉਹ ਰਾਸ਼ਟਰਪਤੀਆਂ ਦੇ ਨਾਲ ਬੰਦੇ ਦੀ ਜਾਣ ਪਛਾਣ ਹੋਵੇ, ਉਹਦੇ ਵਿੱਚ ਵੀ ਹੈ ਨਹੀਂ।
ਹਾਂ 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 ਹਾਂ, ਜਦੋਂ ਮਾਨ ਸਨਮਾਨ ਦਿੰਦੇ ਆ, ਲਿਆਉਂਦੇ, ਮੈਂ ਚੁੰਮਦੀ ਆ, ਕਹਿੰਦੀ ਚੱਲ ਸ਼ਾਬਾਸ਼ ਪੁੱਤ, ਚੱਲ ਤੇਰੇ ਡੈਡੀ ਹੋ ਗਏ ਤੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਆ, ਤੇ ਮੈਂ ਤਾਂ ਖੁਸ਼ੀਆਂ ਵੇਖੀ ਜਾਂਦੀ ਆ, ਮੈਨੂੰ ਵਿਖਾਈ ਜਾਂਦਾ, ਮੈਥੋਂ ਅਣਮੋੜ ਨਹੀਂ ਹੈਗਾ, ਮੇਰੇ ਕਹਿਣੇ 'ਚ ਹੈ, ਜੋ ਮੈਂ ਕਹਿ ਤਾ ਸੋ ਕਹਿ ਤਾ। ਇੰਨਾ ਨਹੀਂ ਹੈਗਾ ਹੰਕਾਰ ਇਹਦੇ 'ਚ ਵੀ ਹੈ ਨੀ ਗਾ ਵੀ ਇਸ ਤਰ੍ਹਾਂ ਨਹੀਂ ਕਰਦਾ ਕਿਸੇ ਨੂੰ। ਮੈਂ ਨਹੀਂ ਕਦੇ ਜੇ ਘਰੇ ਕੋਈ ਆਉਂਦਾ ਜਾਂਦਾ, ਮੈਂ ਨਿੰਦਰਾ ਸਭ ਦਾ ਕੰਮ ਕਰ, ਨਿੰਦਰਾ ਸਭ ਦਾ ਕੋਈ ਦੁਖੀ ਹੋਇਆ ਹੀ ਆਉਂਦਾ, ਸਵਾਰਦਾ ਵੀ ਹੈ, ਕਰਦਾ ਵੀ ਹੈ।
ਨਵੀਂ ਪੀੜ੍ਹੀ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਐਂ ਹੀ ਆ ਪੁੱਤ, ਵਧੀ ਫੁੱਲੀ ਜਾਣ ਤੇ ਕਰਨਗੇ ਫਿਰ ਆਪੇ।
ਨਵੀਂ ਪੀੜ੍ਹੀ ਆਪਦਾ ਆਪ ਸੰਭਾਲਣਗੇ। ਮੇਰੇ ਤੇ ਇਹੋ ਆਸ਼ੀਰਵਾਦ ਹੈ ਵੀ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਮਹਾਰਾਜ ਤੇ ਆਪਦਾ ਵਧਣ ਫੁੱਲਣ।
ਪੰਜਾਬ ਦੇ ਨੌਜਵਾਨਾਂ ਨੂੰ ਅਹ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਤੁਹਾਡਾ ਪੁੱਤ ਜਿਸ ਤਰ੍ਹਾਂ ਇੱਕ ਨਾਮ ਖੱਟ ਰਿਹਾ ਹੈਗਾ?
ਹਾਂ ਹਾਂ ਹਾਂ, ਮੈਂ ਤਾਂ ਇਹੋ ਜਿਹੇ ਮੇਰੇ ਪੁੱਤ ਵਰਗੇ ਬਣ ਕਰ ਕਰ ਵੀ ਪਿੰਡ ਪਿੰਡ ਤਾਂ ਜ਼ਰੂਰ ਹੋਣ, ਵੀ ਜੇ ਇਸ ਤਰ੍ਹਾਂ ਮੇਰਾ ਪੁੱਤ ਆਵੇ ਇਸ ਤਰ੍ਹਾਂ ਕਿ ਨਹੀਂ। ਜਦੋਂ ਆਉਂਦੇ ਮੈਨੂੰ ਆਂਹਦੇ, ਮਾਤਾ ਹੀਰਾ ਹੈ ਹੀਰਾ, ਮਾਤਾ ਦਾਣਾ ਤਾਂ ਇੱਕ ਹੀ ਉੱਗਰਦਾ ਹੁੰਦਾ ਹੈ, ਪਰ ਇਹ ਬਹੁਤ ਬੱਚਾ ਕਿ ਨਹੀਂ। ਇਸੇ ਤਰ੍ਹਾਂ ਮੈਨੂੰ ਸਾਰੇ ਨਵਜੋਤ ਸਿੱਧੂ ਤਾਈਂ, ਚਰਨਜੀਤ ਚੰਨੀ ਤਾਈਂ ਮੈਨੂੰ ਸਾਰੇ ਮਤਲਬ ਪਿਆਰ ਕਰਦੇ ਆ, ਸਾਰੇ ਆਂਹਦੇ ਆ। ਵੱਡੇ ਅਫਸਰ ਆ, ਉਹਨਾਂ ਨਾਲ ਗੱਲ ਕਰਾਉਂਦਾ, ਮਾਤਾ ਤੇਰਾ ਹੀਰਾ। ਮੈਂ ਕਿਹਾ ਹੈ ਹੀਰਾ ਹੀ ਆ, ਸਾਰਿਆਂ ਵਾਸਤੇ ਹੀਰਾ, ਵੀ ਇੰਨਾ ਨਹੀਂ ਹੈਗਾ ਵੀ ਆਕੜ ਮਾਣ ਹੈ ਨਹੀਂ।
ਠੀਕ ਠੀਕ
ਹਾਂ, ਤੇ ਮਹਾਰਾਜ ਨੇ ਬਸ ਇਹਨੂੰ ਕਲਾ ਕੋਈ ਛੋਟੀ ਉਮਰਾਂ ਤੋਂ ਹੀ ਬਖਸ਼ਤੀ। ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀ ਖਰੇ, ਜੇ ਬਹੁਤਾ ਪੜ੍ਹਿਆ ਲਿਖਿਆ ਹੁੰਦਾ ਤਾਂ ਫਿਰ ਬਸ ਆਪਦੇ ਆਪ ਜੋਗਾ ਸੰਭਾਲ ਲਿਆ, ਆਪਦਾ ਆਪ ਵੀ ਕਰ ਕਰਾ ਕੇ।
ਠੀਕ।
ਹਾਂ।